ਪੰਜਾਬ ਦੇ ਵਿੱਚ ਜਿੱਥੇ ਕਿਸਾਨਾਂ ਦੇ ਵੱਲੋਂ ਭਾਜਪਾ ਉਮੀਦਵਾਰਾਂ ਦਾ ਵਿਰੋਧ ਕੀਤਾ ਜਾ ਰਿਹਾ, ਸੋ ਇਸੇ ਕੜੀ ਤਹਿਤ ਹੁਣ ਮੁਸ਼ਕਲਾਂ ਥੋੜੀਆਂ ਜਿਹੀਆਂ ਮੀਤ ਹੇਅਰ ਹੋਰਾਂ ਦੀਆਂ ਵੀ ਵਧਦੀਆਂ ਦਿਖਾਈ ਦੇ ਰਹੀਆਂ ਨੇ। ਆਮ ਆਦਮੀ ਪਾਰਟੀ ਦੇ ਵੱਲੋਂ ਸੰਗਰੂਰ ਤੋਂ ਮੀਤ ਹੇਅਰ ਹੋਰਾਂ ਨੂੰ ਉਮੀਦਵਾਰ ਲਗਾਇਆ ਗਿਆ ਤੇ ਉੱਥੇ ਹੀ Joginder Singh Ugrahan ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਦਰਅਸਲ ਇੱਕ ਲੜਕੀ ਦੀ ਜ਼ਮੀਨ ਦੇ ਮਾਮਲੇ ਦੇ ਵਿੱਚ ਪਿੰਡ ਦੇ ਸਰਪੰਚ ਦੇ ਵੱਲੋਂ ਧੱਕੇਸ਼ਾਹੀ ਕਰਨ ਦੇ ਇਲਜ਼ਾਮ ਲਗਾਏ ਗਏ ਨੇ ਕਿ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਹੈ ਉਹ ਸਰਪੰਚ, ਤੇ ਲਗਾਤਾਰ Joginder Singh Ugrahan ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਮੀਤ ਹੇਅਰ ਹੋਰਾਂ ਦੇ ਨਾਲ ਵੀ ਸੰਪਰਕ ਕੀਤਾ ਗਿਆ ਤੇ ਮੀਤ ਹੇਅਰ ਹੋਰਾਂ ਦੇ ਵੱਲੋਂ ਇਹ ਉਹਨਾਂ ਨੂੰ ਭਰੋਸਾ ਵੀ ਦਵਾਇਆ ਗਿਆ ਕਿ ਪੰਦਰਾਂ ਦਿਨ ਦੇ ਵਿੱਚ ਕਾਰਵਾਈ ਕਰਵਾਈ ਜਾਏਗੀ। ਪਰ ਉੱਥੇ ਹੀ ਉਗਰਾਹਾਂ ਉਹਨਾਂ ਦਾ ਕਹਿਣਾ ਹੈ ਕਿ ਹਜੇ ਤੱਕ ਆਮ ਆਦਮੀ ਪਾਰਟੀ ਦੇ ਵੱਲੋਂ ਕਿਸੇ ਵੀ ਤਰੀਕੇ ਦੀ ਕਾਰਵਾਈ ਇਸ ਪੂਰੇ ਮਾਮਲੇ ਦੇ ਵਿੱਚ ਨਹੀਂ ਦਿਖ ਰਹੀ, ਜਿਸ ਤੋਂ ਬਾਅਦ ਹੁਣ ਆਉਣ ਵਾਲੇ ਪੰਦਰਾਂ ਦਿਨਾਂ ਬਾਅਦ ਯਾਨੀ ਕਿ ਪੰਜ ਮਈ ਨੂੰ ਮੀਤ ਹੇਅਰ ਦੇ ਘਰ ਦੇ ਬਾਹਰ ਪੱਕਾ ਮੋਰਚਾ ਲਗਾ ਦਿੱਤਾ ਜਾਵੇਗਾ ਤੇ ਜਿੱਥੇ ਵੀ ਮੀਤ ਹੇਅਰ ਚੋਣ ਪ੍ਰਚਾਰ ਕਰਨਗੇ, ਉਹਨਾਂ ਦਾ ਡਟ ਕੇ ਵਿਰੋਧ ਵੀ ਕੀਤਾ ਜਾਵੇਗਾ।
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਇਹ ਧੂਰੀ ਬਲਾਕ ਦੇ ਸੰਗਰੂਰ ਇਸ ਹਲਕੇ ਦੇ ਪਿੰਡ ਜਹਾਂਗੀਰ ਦੀ ਜ਼ਮੀਨੀ ਮਸਲਾ ਹੈ, ਜਿਹੜਾ ਇੱਕ ਸਾਲ ਤੋਂ ਲਟਕਦਾ ਰਿਹਾ, ਪ੍ਰਸ਼ਾਸਨ ਦੇ ਧਿਆਨ 'ਚ ਹੈ। ਇੱਕ ਲੜਕੀ ਹੈ ਕਿਰਨਜੀਤ, ਜਿਹਦਾ ਪਿਤਾ ਗੁਰਚਰਨ ਸਿੰਘ ਦੀ ਡੈਥ ਹੋ ਗਈ। ਉਹਦੀ ਜ਼ਮੀਨ ਇੱਕ ਸਾਬਕਾ ਸਰਪੰਚ ਗੁਰਚਰਨ ਸਿੰਘ, ਜਿਹੜਾ ਕਿ ਆਪਣੇ ਆਪ ਨੂੰ ਜ਼ਮੀਨ ਮਾਫੀਆ ਦਾ ਰੂਪ ਦਿਖਾਉਂਦਾ, ਉਹਨੇ ਨੱਪੀ ਹੋਈ ਹੈ ਜਬਰੀ। ਉਹ ਮਸਲਾ ਬਹੁਤ ਚਿਰ ਤੋਂ ਲਟਕ ਰਿਹਾ। ਉਹ ਹੱਕ ਹੈ, ਜਦੋਂ ਕੋਰਟਾਂ ਕਾਰਟਾਂ ਦੇ ਵਿੱਚੋਂ ਉਹਦੇ ਹੱਕ 'ਚ, ਕੁੜੀ ਦੇ ਹੱਕ 'ਚ ਫੈਸਲੇ ਹੋਏ ਹੋਏ ਆ ਤੇ ਪ੍ਰਸ਼ਾਸਨ ਦੇ ਨਾਲ ਜਦੋਂ ਗੱਲਬਾਤ ਹੋਈ ਹੈ, ਸਾਰੀਆਂ ਗੱਲਬਾਤ, ਸਾਰੇ ਕਾਗਜ਼ ਪੱਤਰ ਦੇਖਣ ਤੋਂ ਬਾਅਦ ਪ੍ਰਸ਼ਾਸਨ ਵੀ ਮੰਨਿਆ, ਬਿਊਰੋਕ੍ਰੇਸੀ ਮੰਨਿਆ, ਡੀਸੀ ਤੇ ਐਸਐਸਪੀ ਸਾਹਿਬ ਮੰਨੇ ਆ ਵੀ ਹਾਂ, ਤੁਹਾਡਾ ਮਸਲਾ ਜਾਇਜ਼ ਹੈ, ਕੁੜੀ ਵੀ ਹੱਕਦਾਰ ਹੈ, ਉਹਨੂੰ ਕਬਜ਼ਾ ਦਵਾਇਆ ਜਾਵੇ। ਪਰ ਇੱਕ ਸਾਲ ਹੋ ਗਿਆ ਲਟਕਦੇ ਨੂੰ, ਇਹ ਮਸਲੇ ਦਾ ਹੱਲ ਨਹੀਂ ਹੋਇਆ। ਇਹ ਮਸਲਾ ਹੁਣ ਅਸੀਂ ਮੀਤ ਹੇਅਰ ਕੋਲੇ ਵੀ ਰੱਖਿਆ, ਕਿਉਂਕਿ ਅਸੀਂ ਜਦੋਂ ਪਹਿਲਾਂ ਦਿੱਤੇ ਨੇ ਚੇਤਾਵਨੀ ਪੱਤਰ ਮੰਡੀਆਂ ਦੇ ਸੰਬੰਧ 'ਚ, ਉਸ ਦਿਨ ਇਹਦੇ ਘਰ ਮੂਹਰੇ ਵੀ ਆਏ ਸੀ। ਇਹਦੇ ਵੀ ਧਿਆਨ ਚ ਲਿਆ ਨੇ, ਪੰਦਰਾਂ ਦਿਨ ਮੰਗੇ ਸਾਰੀ ਗੱਲਬਾਤ ਸੁਣ ਕੇ, ਪੜ੍ਹ ਕੇ, ਤੇ ਪੰਦਰਾਂ ਦਿਨ ਦੀ ਜਗ੍ਹਾ ਤੇ ਅੱਜ ਮੇਰੇ ਖਿਆਲ ਸਤਾਰਾਂ ਅਠਾਰਾਂ ਦਿਨ ਹੋ ਗਏ, ਇਹ ਮਸਲਾ ਵੀ ਉਹਨਾਂ ਨੇ ਹੱਲ ਨਹੀਂ ਕੀਤਾ। ਇਸ ਕਰਕੇ ਅਸੀਂ ਫੈਸਲਾ ਕੀਤਾ ਜਥੇਬੰਦੀ ਨੇ ਕਿ ਅੱਜ ਤੋਂ ਪੰਦਰਾਂ ਦਿਨ ਨੂੰ ਹੋਰ ਦੇ ਕੇ, ਅੱਜ ਵੀਹ ਤਰੀਕ ਹੈ, ਪੰਜ ਮਈ ਨੂੰ ਉਹਦੇ ਬਾਹਰ ਦੇ ਅੱਗੇ ਪੱਕਾ ਧਰਨਾ ਮਾਰਿਆ ਜਾਊਗਾ। ਉਹ ਜਿੱਥੇ ਵੀ ਪਿੰਡਾਂ 'ਚ ਜਾਊਗਾ, ਉਹਦਾ ਵਿਰੋਧ ਕੀਤਾ ਜਾਊਗਾ।
ਅਹ ਅੱਜ ਕਿਸੇ ਮੰਤਰੀ ਨਾਲ ਜਾਂ ਕਿਸੇ ਨਾਲ ਮੀਟਿੰਗ ਹੋਈ, ਜਾਂ ਬ- ਜੈਸੇ ਮੁੱਖ ਮੰਤਰੀ ਦਾ ਏਰੀਆ ਧੂਰੀ ਹੈ ਹਲਕਾ, ਕਿਸੇ ਨਾਲ ਗੱਲ ਹੋਈ?
ਨਹੀਂ, ਕਿਸੇ ਨਾਲ ਮੀਟਿੰਗ ਨਹੀਂ ਹੋਈ। ਉਸੇ ਨਾਲ ਮੀਟਿੰਗ, ਮੀਤ ਹੇਅਰ ਨਾਲ ਮੀਟਿੰਗ ਉਦੋਂ ਹੋਈ ਸੀ ਤੇ ਉਸ ਤੋਂ ਬਾਅਦ ਫਿਰ ਵੀ ਉਹਦੇ ਨਾਲ ਕੱਲ੍ਹ ਕੱਲ੍ਹ ਮਿਲਣੇ ਪਰਸੋਂ ਸਾਡਾ ਇੱਕ ਡੈਪੂਟੇਸ਼ਨ ਉਹਨਾਂ ਨੂੰ ਫਿਰ ਮਿਲਿਆ, ਉਹਨੇ ਕੋਈ ਗੱਲ ਰਾਹ ਨਹੀਂ ਪਾਈ।
ਕੱਲੇ ਮੀਤ ਤੱਕ ਰਹੂ ਕਿ ਹੋਰ ਵੀ ਆ- ਅਹ ਇਹਨਾਂ ਦੇ ਜਿਹੜੇ ਆਮ ਆਦਮੀ ਪਾਰਟੀ?
ਇਹ ਸਰਕਾਰ ਦੇ ਖਿਲਾਫ ਹੀ ਹੈ ਤਾਂ ਆਮ ਆਦਮੀ ਦੇ ਤਾਂ ਇਹਦੇ ਸੰਕੇਤ ਹੈ, ਜਾਂ ਕਿਉਂਕਿ ਉਹਨਾਂ ਦਾ ਹਲਕਾ, ਉਹ ਚੋਣ ਲੜ ਰਹੇ ਨੇ ਇਸ ਹਲਕੇ ਦੇ ਵਿੱਚੋਂ, ਉਹਨਾਂ ਨੇ ਲੋਕਾਂ 'ਚ ਜਾਣਾ ਹੈ, ਉਹਨਾਂ ਦਾ ਇਹ ਮੌਕਾ ਹੈ ਵੀ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈਣ ਦਾ, ਤੇ ਸਾਡਾ ਇਹ ਮੌਕਾ ਹੈ ਆਪਦੀ ਸਮੱਸਿਆ ਦਾ ਫੌਰੀ ਹੱਲ ਕਰਾਉਣ ਦਾ। ਹਾਂ, ਜਿੱਥੇ ਵੀ ਜਾਊਗਾ ਉੱਥੇ।
ਉਹ ਅਸੀਂ ਜਥੇਬੰਦੀ ਦੀ ਸਾਰੀ ਸੂਬੇ ਦੀ ਟੀਮ ਆ, ਸਾਡੇ ਜ਼ਿਲ੍ਹੇ ਅਹੁਦੇਦਾਰ ਹੈਗੇ ਆ। ਜੇ ਪੂਰਾ ਹੀ ਰੋਸ ਹੈ, ਰੋਸ ਇਸ ਗੱਲ ਕਰਕੇ ਹੈ ਕਿ ਕੋਰਟ ਨੇ ਫੈਸਲਾ ਕੀਤਾ ਹੋਵੇ, ਕਿਹੜੇ ਪਟਵਾਰੀ ਨੂੰ ਜਾਂ ਤਹਿਸੀਲਦਾਰ ਨੂੰ ਅਧਿਕਾਰ ਹੈ ਕਿ ਉਹਦਾ ਕੋਰਟ ਦਾ ਫੈਸਲਾ ਲੱਦ ਕੇ ਉਹ ਜਿਹੜਾ ਸਾਬਕਾ ਸਰਪੰਚ ਹੈ ਗੁਰਚਰਨ ਸਿੰਘ, ਉਹਦੇ ਨਾਂ ਇੰਤਕਾਲ ਚੜਾ ਦੇ?
ਉਸ ਮੌਕੇ ਚੜਾ ਦੇ ਜਿੱਦੇ ਕੋਰਟ ਲੱਗੀ ਨਹੀਂ, ਛੁੱਟੀ ਦਾ ਦਿਨ ਹੈ ਤੇ ਕਰੋਨਾ ਵੇਲੇ ਤਾਂ ਅਸੀਂ ਲੋਕ ਵੀ ਨਹੀਂ ਸੀ ਬਾਹਰ ਨਿਕਲ ਰਹੇ, ਉਸ ਮੌਕੇ ਕੀਤਾ ਹੋਇਆ। ਸਾਡੇ ਨਾਲ ਸਾਲ ਤੋਂ ਪਹਿਲਾਂ ਵਾਅਦਾ ਕੀਤਾ ਪ੍ਰਸ਼ਾਸਨ ਨੇ, ਐਸਐਸਪੀ ਤੇ ਡੀਸੀ ਸਾਹਿਬ ਨੇ, ਕਿ ਸਾਨੂੰ ਦੋ ਮਹੀਨੇ ਦਿਓ, ਸਾਨੂੰ ਕਿਹੜਾ ਪੰਤਾਲੀ ਲਾਉਣੀ ਪਊ, ਕਿਉਂਕਿ ਅਸੀਂ ਉਹ ਝੋਨਾ ਬੀਜ ਲਿਆ ਸੀ ਵੀ ਉਸ ਪਰਿਵਾਰ ਤੋਂ ਤਾਂ ਵੀ ਆ ਜਾਓ ਭਾਈ ਜਿਹਨੇ ਦੇਖਣਾ ਹੈ। ਸਾਨੂੰ ਕਹਿੰਦੇ ਵੀ ਪੰਤਾਲੀ ਲਾਉਣੀ ਪਊ, ਪਰ ਦੋ ਮਹੀਨਿਆਂ ਬਾਅਦ ਤੁਹਾਡੇ ਨਾਲ ਹੋ ਜਾਊ। ਅਸੀਂ ਮੰਨਿਆ ਵੀ ਚੱਲ ਵੀ ਇੱਕ ਫਸਲ ਦੀ ਗੱਲ ਹੈ। ਸਾਡਾ ਖੜਾ ਝੋਨਾ ਸੁੱਕਿਆ ਜਿਹਦਾ ਜਿਹੜਾ ਅਸੀਂ ਕਬਜ਼ਾ ਲੈ ਲਿਆ ਸੀਗਾ। ਉਸ ਤੋਂ ਬਾਅਦ ਸਾਲ ਲੰਘ ਗਿਆ। ਹੁਣ ਜਦੋਂ ਅਸੀਂ Meet Hayer ਸਾਹਿਬ ਨੂੰ ਮਿਲੇ ਹਾਂ, ਉਹਨਾਂ ਦੇ ਨਾਲ ਪਟਵਾਰੀ ਸਾਹਿਬ ਸੀ ਇੱਕ, ਉਹਨਾਂ ਨੂੰ ਕਾਗਜ਼ ਪੱਤਰ ਦਿਖਾਏ, ਉਹ ਕਹਿੰਦੇ ਵੀ ਤੁਹਾਡੀ ਗੱਲ ਠੀਕ ਹੈ ਜਮਾਂ। ਸਾਨੂੰ ਵਾਅਦਾ ਕਰਕੇ ਸਾਡੇ ਬੈਠਿਆਂ ਤੋਂ ਤਿੰਨ ਚਾਰ ਨੂੰ ਫੋਨ ਵੀ ਕਰਤੇ, ਡੀਸੀ ਸਾਹਿਬ ਨੂੰ ਵੀ ਕਰਤਾ ਫੋਨ, ਤਾਂ ਵਾਲਿਆਂ ਨੂੰ ਕਿਸੇ ਨੂੰ ਹੋਰ ਨੂੰ ਕੀਤਾ। ਜਿਵੇਂ ਸਾਡੀ ਫੋਨਾਂ 'ਚ ਤਾਂ ਖਾਸੀ ਤਸੱਲੀ ਕਰਾਈ ਉਹਨਾਂ ਨੇ, ਪਰ ਅਮਲ ਦੇ ਵਿੱਚ ਡੱਕਾ ਹੀ ਨਹੀਂ। ਨਾ ਤਹਿਸੀਲਦਾਰ ਦੇ ਉੱਤੇ ਪਟਵਾਰੀ ਦੇ ਖਿਲਾਫ ਤਾਂ ਕੀ ਕਾਰਵਾਈ ਹੋਣੀ ਹੈ, ਜਿਹਨੇ ਚੁਤਾਲੀ ਦਫਾ ਦੇ ਪੰਤਾਲੀ ਲੱਗੀ ਤੋਂ ਜਦੋਂ ਉਹ ਟਰਾਂਸਫਾਰਮਰ ਲਾ ਲਿਆ। ਨਹੀਂ ਬਣਦਾ ਸੀ ਵੀ ਪੰਤਾਲੀ ਤੋੜ ਤੇ ਨੂੰ ਫੜ ਕੇ ਅੰਦਰ ਕਰਦੇ, ਇਨਸਾਫ ਦੀ ਗੱਲ ਸੀ ਵੀ ਤਹਿਸੀਲਦਾਰ ਤੇ ਪਟਵਾਰੀ ਨੂੰ ਫੜ ਕੇ ਅੰਦਰ ਕਰਦੇ, ਜਿਹੜੀ ਜ਼ਮੀਨ ਦੀ ਮਾਲਕ ਉਹਨੂੰ ਦਿੰਦੇ। ਦੂਜੀ ਜਿਹੜੀ ਜ਼ਮੀਨ ਹੈ ਨੌ ਵਿੱਘੇ, ਉਹਦੇ ਚਾਚੇ ਦੀ ਹੈ, ਉਹਨੇ ਇਹਨੂੰ ਦਿੱਤਾ ਹੋਇਆ, ਮੁਖਤਿਆਰਨਾਮਾ ਦਿੱਤਾ ਹੋਇਆ, ਯਾਨੀ ਉਹਦੇ 'ਚ ਵੀ ਵੰਡਣ ਵਾਸਤੇ ਹਜੇ ਰੋਕ ਲੱਗੀ ਹੋਈ ਹੈ ਇੱਕ ਹਿਸਾਬ ਨਾਲ। ਤੇ ਅੱਜ ਉਹੀ ਜਿਹੜਾ ਇਹ ਗੁਰਚਰਨ ਹੈ, ਸਾਬਕਾ ਸਰਪੰਚ ਹੈ, ਇਹਨਾਂ ਦੇ ਚੋਣ ਦਫ਼ਤਰ 'ਚ ਬੈਠਾ ਆਪ ਵਾਲਿਆਂ ਦੇ, ਇਸ ਕਰਕੇ ਉਹ ਬਹੁਤ ਵੱਧ ਪਿਆਰਾ ਹੋ ਗਿਆ। ਤੇ ਜਦ ਅਸੀਂ ਮਿਲਣਾ ਸੀਗਾ, ਕਹਿੰਦਾ ਸਾਨੂੰ ਤਾਂ ਲੱਗਿਆ ਵੀ ਕੋਈ ਸਾਡੇ ਆਮ ਲੋਕਾਂ ਦੀ ਕੋਈ ਹੈਗਾ। ਅਸੀਂ ਉਹਦੇ ਜਦੋਂ ਉਹਨਾਂ ਨਾਲ ਗੱਲਬਾਤ ਹੋਈ, ਅਸੀਂ ਤੁਸੀਂ ਆਹ ਜਿਹੜੀ ਥਾਂ ਤੇ ਬੈਠੇ ਹੋ ਥੱਲੇ ਤੁਹਾਡੇ ਧਰਤੀ ਹੈ, ਤੁਹਾਨੂੰ ਆਮ ਲੋਕਾਂ ਨੇ ਬਹਾਇਆ ਇੱਥੇ। ਹੁਣ ਜਿਹੜੇ ਤੁਹਾਨੂੰ ਆਮ ਦੇਖਣ ਲੱਗ ਗਏ ਜਾਂ ਕੀੜੇ ਮਕੌੜੇ ਦੇਖਣ ਲੱਗ ਗਏ ਜੇ ਕਹਿਣਾ ਹੋਵੇ।
ਪਿਛਲੇ ਦਿਨਾਂ 'ਚ ਮੰਤਰੀ ਨਾਲ ਮੁਲਾਕਾਤ ਵੀ ਹੋਈ ਸੀ ਜੀ, ਕੋਈ ਮੀਟਿੰਗ ਰੱਖੀ ਗਈ?
ਪਹਿਲਾਂ ਤਾਂ ਉਹਦੀ ਹੋਈ ਹੈ ਜੀ ਮੀਟਿੰਗ, ਜਦੋਂ ਉਹਦੇ ਬਾਹਰ 'ਚ ਬੈਠੇ ਸੀਗੇ।
ਚਾਰ ਤਰੀਕ ਨੂੰ ਹੋਈ ਪਹਿਲਾਂ।
ਇਹ ਹਾਂ ਚਾਰ ਨੂੰ ਹੋਈ ਹੈ।
ਚਾਰ ਨੂੰ ਹੋਈ ਹੈ।
ਉਸ ਤੋਂ ਬਾਅਦ ਇਹ ਆ ਦੋ ਤਿੰਨ ਕੁ ਦਿਨ ਹੋ ਗਏ ਮੈਨੂੰ ਡੇਢ ਦਿਨ ਸ਼ਾਇਦ ਪਰਸੋਂ ਹੋਈ ਹੈ।
ਪਰਸੋਂ ਸ਼ਾਮ ਨੂੰ ਮਿਲਿਆ।
ਇਹ ਸਾਡੇ ਜ਼ਿਲ੍ਹੇ ਵਾਲੇ ਮਿਲੇ ਆ, ਸਾਡੇ ਸੂਬੇ ਦੇ ਆਗੂ ਹੈਗੇ ਆ ਜਗਤਾਰ ਸਿੰਘ ਕਾਲਾ ਝਾੜ, ਇਹ ਮਿਲੇ ਆ। ਜਾਂਦੇ ਉਹਨੂੰ ਕਿਹਾ ਵੀ ਯਾਰ ਜ਼ਮੀਨ ਦੀ ਗੱਲ ਤਾਂ ਤੁਸੀਂ ਕਦੋਂ ਕਰਕੇ ਸਾਨੂੰ ਸਮਝ ਨਹੀਂ ਆਉਂਦੀ, ਭਲਾ ਇਹ ਜਿਹਨੇ ਟਰਾਂਸਫਾਰਮਰ ਲਾ ਲਿਆ ਉਹ 'ਤੇ ਵੀ ਪਰਚਾ ਦਰਜ ਨਹੀਂ,
ਟਰਾਂਸਫਾਰਮਰ ਨੂੰ ਰੱਖਿਆ ਗਿਆ।
ਨਾ ਟਰਾਂਸਫਾਰਮਰ ਰੱਖਿਆ ਗਿਆ। ਜਦੋਂ ਡੀਸੀ ਨਾ ਹੋਈ, ਉਹਨੇ ਤਾਂ ਫੋਨ ਮਾਰਿਆ ਬਿਜਲੀ ਵਾਲਿਆਂ ਨੂੰ, ਕਹਿੰਦੇ ਜੀ ਤਿੰਨ ਵਜੇ ਤੁਹਾਡਾ ਟਰਾਂਸਫਾਰਮਰ ਟਿਕ ਜੂ।
ਉਨੱਤੀ ਮਾਰਚ ਦੀ।
ਇਹ ਉਨੱਤੀ ਮਾਰਚ ਦੀ ਗੱਲ ਹੈ, ਕੋਈ ਰੌਲੇ ਨਹੀਂ ਹੈਗਾ, ਵਿਰੋਧ ਨਹੀਂ ਚੰਗਿਆੜ ਕਢਾ ਦਿਆਂਗੇ।
ਅੱਜ ਨਾਲ ਕਿੰਨੇ ਦਿਨਾਂ ਦਾ ਟਾਈਮ ਸੀ?
ਅਸੀਂ ਪੰਜ ਦਾ ਦਿੱਤਾ ਹੋਇਆ ਧਰਨਾ ਸ਼ੁਰੂ ਕਰਾਂਗੇ ਇਹਦੇ ਬਾਅਦ ਚ, ਤੇ ਉਦੋਂ ਤੋਂ ਹੀ ਇਹ ਜਿਹੜੇ ਪਿੰਡਾਂ ਜਾਊਗਾ ਉੱਥੇ ਤਾਂ ਵਿਰੋਧ ਕਰਨਾ ਹੀ ਹੈ। ਦੂਜੇ ਜਿਹੜੇ ਪਿੰਡ ਕੋਈ ਬਚਦੇ ਵੀ ਹੋਣ, ਅਸੀਂ ਸਾਰੇ ਪਿੰਡਾਂ ਜਾ ਕੇ ਆਪਣੀ ਰਾਮ ਕਹਾਣੀ ਦੱਸਾਂਗੇ ਲੋਕਾਂ ਨੂੰ ਕਿ ਆਹ ਸਰਕਾਰ ਹੈ ਜਿਹੜੀ ਕਹਿੰਦੇ ਸੀ ਭਾਈ ਪਿੰਡਾਂ 'ਚ ਚੱਲੂ ਤਾਂ ਸੱਥਾਂ 'ਚ ਚੱਲੂ, ਆਹ ਸੁਣਦੀ ਹੈ ਇਹ।